ਅਸਲ 'ਚ ਤੇ ਕਹਿਣ ਨੂੰ ਹੈ ਕੁਛ ਨਹੀਂ ਜੀ ਸਾਡੇ ਕੋਲ ਸਚਾਈ ਜਿਹੜੀ ਆ ਤੇ ਸਭ ਤੋਂ ਵੱਡੀ ਗੱਲ ਵੀ ਜਿਉਣਾ ਜਿਹੜਾ ਉਹ ਝੂਠਿਆ ਤੇ ਮਰਨਾ ਸੱਚ ਆ ਤੇ ਉਸ ਸੱਚ ਲਈ ਅਸੀਂ ਸਾਰੇ ਉਹ ਸੱਚ ਨੂੰ ਝੁਠਲਾ ਨਹੀਂ ਸਕਦੇ ਪਰ ਦੁੱਖ ਬਹੁਤ ਜ਼ਿਆਦਾ ਬਹੁਤ ਵੱਡਾ ਦੁੱਖ ਹੈ ਬਹੁਤ ਵੱਡਾ ਸਦਮਾ ਆ ਵੀ ਹਲੇ 15 ਦਿਨ ਹੀ ਹੋਏ ਸੀ ਵੀ ਮਾਂ ਦੇ ਜਾਣ ਤੇ ਤੇ ਹਲੇ ਤੇ ਜਿਨ੍ਹਾਂ ਨੂੰ ਪਤਾ ਲੱਗਦਾ ਉਹੀ ਅਫਸੋਸ ਲਈ ਆ ਰਹੇ ਸੀ ਤੇ 15 ਦਿਨਾਂ ਦੇ ਵਿੱਚ ਇੱਕ ਬਿਲਕੁਲ ਤੰਦਰੁਸਤ ਰਿਸਟ ਪੁਸ਼ਤ ਬੰਦਾ ਜਿੱਤੇ ਕੋਈ ਇਦਾਂ ਸੋਚ ਨਹੀਂ ਸਕਦੇ ਵੀ ਉਹ ਇੱਕਦਮ ਇਦਾਂ ਆਲਵੇ ਦਾ ਕਹਿ ਜਾਊਗਾ ਉਹਦਾ ਚਲੇ ਜਾਣਾ ਸਿਰ ਤੋਂ ਮਾਂ-ਬਾਪ ਦਾ ਸਾਆ ਚਲੇ ਜਾਣਾ ਇਸ ਤੋਂ ਵੱਡਾ ਦੁੱਖ ਮੈਨੂੰ ਲੱਗਦਾ ਨਹੀਂ ਦੁਨੀਆ ਦਾ ਕੋਈ ਹੋਰ ਦੁੱਖ ਹੋਊਗਾ ਖਾਸ ਕਰਕੇ ਉਸ ਟਾਈਮ ਤੇ ਜਦੋਂ ਇੱਕ ਕਿ ਕਿ ਅਸੀਂ ਅਸੀਂ ਲੋਕ ਬੜੇ ਨਾਰਮਲ ਫੈਮਲੀਆਂ ਤੋਂ ਆਉਨੇ ਆ ਤੇ ਉੱਥੋਂ ਆ ਕੇ ਮਿਹਨਤ ਕਰਕੇ ਆਪਣੇ ਆਪ ਨੂੰ ਮਾਲਕ ਦੀ ਕਿਰਪਾ ਨਾਲ ਇੱਕ ਨਾਮ ਇੱਕ ਸ਼ੋਹਰਤ ਇੱਕ ਸਾਰਾ ਕੁਝ ਤੇ ਜਿੱਥੇ ਮਾਪੇ ਬਾਬ ਦਾ ਹੁਣ ਬੈਠ ਕੇ ਵੇਖਣ ਦਾ ਹੈ ਨਾ ਆਪਣੇ ਬੱਚਿਆਂ ਲਈ ਟਾਈਮ ਆਇਆ ਸੀ ਤੇ ਉਹ ਟਾਈਮ ਮਾਲਕ ਨੇ ਦਿੱਤਾ ਨਹੀਂ ਉਹ ਟਾਈਮ ਖੋ ਲਿਆ ਇਹ ਬਹੁਤ ਵੱਡਾ ਦੁੱਖ ਹੈ ਪਰ ਸਭ ਤੋਂ ਵੱਡੀ ਗੱਲ ਇਹ ਵੀ ਉਹ ਸ਼ਾਇਦ ਆਰਟਿਸਟ ਲੋਕ ਕਲਾਕਾਰ ਲੋਕ ਜਿਨ੍ਹਾਂ ਨੂੰ ਮਾਲਕ ਸਪੈਸ਼ਲ ਨਿਵਾਜ਼ਦਾ ਤੇ ਉਹਦੇ ਚ ਕਿਤੇ ਨਾ ਕਿਤੇ ਵਿਸ਼ਵਾਸ ਉਹ ਅੰਦਰੋਂ ਸਹਿਣ ਦੀ ਤਾਕਤ ਉਹ ਵੀ ਬਹੁਤ ਦੇ ਦਿੰਦਾ ਅੱਜ ਤੁਸੀਂ ਵੇਖਿਆ ਹੋਣਾ ਕਿਵੇਂ ਉਹ ਆਪ ਕਲਮਾ ਪੜਦਾ ਨਾਲ ਨਾਲ ਆਪਣੇ ਬਾਪ ਨੂੰ ਮૈયਤ ਨੂੰ ਲੈ ਕੇ ਜਾਂਦਾ ਹੋਇਆ ਇੱਕ ਇੱਕ ਚੀਜ਼ ਉਹਨੇ ਆਪ ਉਸਰੇ ਰੋਈ ਵੀ ਜਾਂਦਾ ਪਰ ਕਰ ਵੀ ਰਿਹਾ ਸਾਰਾ ਕੁਝ ਹੈਨਾ ਬਾਕੀ ਬਹੁਤ ਵੱਡਾ ਦੁੱਖ ਹੈ ਜੀ ਇਹਦੇ ਲਈ ਕਹਿ ਕੁਝ ਨਹੀਂ ਸਕਦਾ ਕਿਉਂਕਿ ਦੋਨੋਂ ਭਰਾ ਆ ਬੋੜਾ ਛੋਟੀ ਦੀ ਫੈਮਿਲੀ ਸੀਗੀ ਤੇ ਇਹ ਵੀ ਜੇ ਮਾਂ ਚਲੀ ਗਈ ਸੀ ਬਾਪੂ ਜੀ ਥੋੜਾ ਟਾਈਮ ਦੇ ਦਿੰਦਾ ਉਹਨੂੰ ਹੈਨਾ ਇਹ ਹੁੰਦਾ ਵੀ 5-7 ਸਾਲ ਹੋਰ ਕੋਲ ਰਹਿੰਦਾ ਤੇ ਉਹ ਸ਼ਾਇਦ ਉਹਨਾਂ ਨਾਲ ਕੁਝ ਗੱਲਾਂ ਜਿਹੜੀਆਂ ਮਾਂ ਨਾਲ ਨਹੀਂ ਕਰ ਸਕਿਆ ਕੁਝ ਦੁੱਖ ਸੁੱਖ ਬਾਪ ਨਾਲ ਬੋਲ ਸਕਦਾ ਪਰ ਉਹ ਹੋ ਨਹੀਂ ਸਕਿਆ ਬਾਕੀ ਉਹਦੀ ਰਜ਼ਾ ਆ ਉਹਦੀ ਰਜ਼ਾ ਤੋਂ ਬਾਹਰ ਬੰਦਾ ਜਾ ਨਹੀਂ ਸਕਦਾ ਜੀ ਕਿਉਂਕਿ ਅਸੀਂ ਸਾਰੇ ਇਸ ਦੁੱਖ ਦੀ ਘੜੀ 'ਚ ਖਾਨ ਦੇ ਨਾਲ ਸ਼ਾਮਲ ਹੋਏ ਆ ਪਰਿਵਾਰ ਸਾਰੇ ਸ਼ਾਮਲ ਆ ਪਰ ਬਹੁਤ ਵੱਡਾ ਦੁੱਖ ਆ ਅਸਲ 'ਚ ਤੇ ਕਹਿਣ ਨੂੰ ਹੈ ਕੁਝ ਨਹੀਂ ਜੀ ਸਾਡੇ ਕੋਲ ਸੱਚਾਈ ਜਿਹੜੀ ਆ ਤੇ ਸਭ ਤੋਂ ਵੱਡੀ ਗੱਲ ਇਹ ਜਿਉਣਾ ਜਿਹੜਾ ਉਹ ਝੂਠ ਆ ਤੇ ਮਰਨਾ ਸੱਚ ਆ ਤੇ ਉਸ ਸੱਚ ਲਈ ਅਸੀਂ ਸਾਰੇ ਉਸ ਸੱਚ ਨੂੰ ਚੁਟਲਾ ਨਹੀਂ ਸਕਦੇ ਪਰ ਦੁੱਖ ਬਹੁਤ ਜ਼ਿਆਦਾ ਬਹੁਤ ਵੱਡਾ ਦੁੱਖ ਹੈ ਬਹੁਤ ਵੱਡਾ ਸਦਮਾ ਆ ਵੀ ਹਲੇ 15 ਦਿਨ ਹੀ ਹੋਏ ਸੀ ਵੀ ਮਾਂ ਦੇ ਜਾਣ ਤੇ ਤੇ ਹਲੇ ਤੇ ਜਿਨ੍ਹਾਂ ਨੂੰ ਪਤਾ ਲੱਗਦਾ ਉਹੀ ਅਫਸੋਸ ਲਈ ਆ ਰਹੇ ਸੀ ਤੇ 15 ਦਿਨਾਂ ਦੇ ਵਿੱਚ ਇੱਕ ਬਿਲਕੁਲ ਤੰਦਰੁਸਤ ਰਿਸਟ ਪੁਸ਼ਤ ਬੰਦਾ ਜਿੱਤੇ ਕੋਈ ਇਦਾਂ ਸੋਚ ਨਹੀਂ ਸਕਦੇ ਵੀ ਉਹ ਇੱਕਦਮ ਇਦਾਂ ਆਲਵੇ ਦਾ ਕਹਿ ਜੂਗਾ ਉਹਦਾ ਚਲੇ ਜਾਣਾ ਸਿਰ ਤੋਂ ਮਾਂ-ਬਾਪ ਦਾ ਸਾਆ ਚਲੇ ਜਾਣਾ ਇਹ ਤੋਂ ਵੱਡਾ ਦੁੱਖ ਮੈਨੂੰ ਲੱਗਦਾ ਨਹੀਂ ਦੁਨੀਆ ਦਾ ਕੋਈ ਹੋਰ ਦੁੱਖ ਹੋਊਗਾ ਖਾਸ ਕਰਕੇ ਉਸ ਟਾਈਮ ਤੇ ਜਦੋਂ ਇੱਕ ਕਿਉਂਕਿ ਅਸੀਂ ਅਸੀਂ ਲੋਕ ਬੜੇ ਨਾਰਮਲ ਫੈਮਲੀਆ ਤੋਂ ਆਉਨੇ ਆ ਤੇ ਉੱਥੋਂ ਆ ਕੇ ਮਿਹਨਤ ਕਰਕੇ ਆਪਣੇ ਆਪ ਨੂੰ ਮਾਲਕ ਦੀ ਕਿਰਪਾ ਨਾਲ ਇੱਕ ਨਾਮ ਇੱਕ ਸ਼ੋਹਰਤ ਇੱਕ ਸਾਰਾ ਕੁਝ ਤੇ ਜਿੱਥੇ ਮਾਂ-ਬਾਪ ਦਾ ਹੁਣ ਬੈਠ ਕੇ ਵੇਖਣ ਦਾ ਹੈ ਨਾ ਆਪਣੇ ਬੱਚਿਆਂ ਲਈ ਟਾਈਮ ਆਇਆ ਸੀ ਤੇ ਉਹ ਟਾਈਮ ਮਾਲਕ ਨੇ ਦਿੱਤਾ ਨਹੀਂ ਉਹ ਟਾਈਮ ਖੋ ਲਿਆ ਇਹ ਬਹੁਤ ਵੱਡਾ ਦੁੱਖ ਹੈ ਪਰ ਸਭ ਤੋਂ ਵੱਡੀ ਗੱਲ ਇਹ ਵੀ ਉਹ ਸ਼ਾਇਦ ਆਰਟਿਸਟ ਲੋਕ ਕਲਾਕਾਰ ਲੋਕ ਜਿਨ੍ਹਾਂ ਨੂੰ ਮਾਲਕ ਸਪੈਸ਼ਲ ਨਵਾਜ਼ਦਾ ਤੇ ਉਹਦੇ ਚ ਕਿਤੇ ਨਾ ਕਿਤੇ ਵਿਸ਼ਵਾਸ ਉਹ ਅੰਦਰੋਂ ਸਹਿਣ ਦੀ ਤਾਕਤ ਉਹ ਵੀ ਬਹੁਤ ਦੇ ਦਿੰਦਾ ਅੱਜ ਤੁਸੀਂ ਵੇਖਿਆ ਹੋਣਾ ਕਿਵੇਂ ਉਹ ਆਪ ਕਲਮਾ ਪੜਦਾ ਨਾਲ ਨਾਲ ਆਪਣੇ ਬਾਪ ਨੂੰ ਮૈયਤ ਨੂੰ ਲੈ ਕੇ ਜਾਂਦਾ ਹੋਇਆ ਇੱਕ ਇੱਕ ਚੀਜ਼ ਉਹਨੇ ਆਪ ਉਸਰੇ ਰੋਈ ਵੀ ਜਾਂਦਾ ਪਰ ਕਰ ਵੀ ਰਿਹਾ ਸਾਰਾ ਕੁਝ ਹੈਨਾ ਬਾਕੀ ਬਹੁਤ ਵੱਡਾ ਦੁੱਖ ਹੈ ਜੀ ਇਹਦੇ ਲਈ ਕਹਿ ਕੁਝ ਨਹੀਂ ਸਕਦਾ ਕਿਉਂਕਿ ਦੋਨੋਂ ਭਰਾ ਬੋੜਾ ਛੋਟੀ ਜੀ ਫੈਮਿਲੀ ਸੀਗੀ ਤੇ ਇਹ ਵੀ ਜੇ ਮਾਂ ਚਲੀ ਗਈ ਸੀ ਬਾਪੂ ਜੀ ਥੋੜਾ ਟਾਈਮ ਦੇ ਦਿੰਦਾ ਉਹਨੂੰ ਹਨਾ ਇਹ ਹੁੰਦਾ ਵੀ 5-7 ਸਾਲ ਹੋਰ ਕੋਲ ਰਹਿੰਦਾ ਤੇ ਉਹ ਸ਼ਾਇਦ ਉਹਨਾਂ ਨਾਲ ਕੁਝ ਗੱਲਾਂ ਜਿਹੜੀਆਂ ਮਾਂ ਨਾਲ ਨਹੀਂ ਕਰ ਸਕਿਆ ਕੁਝ ਦੁੱਖ ਸੁੱਖ ਬਾਪੂ ਨਾਲ ਪੋਲ ਸਕਦਾ ਪਰ ਉਹ ਹੋ ਨਹੀਂ ਸਕਿਆ ਬਾਕੀ ਉਹਦੀ ਰਜ਼ਾ ਆ ਉਹਦੀ ਰਜ਼ਾ ਤੋਂ ਬਾਹਰ ਬੰਦਾ ਜਾ ਨਹੀਂ ਸਕਦਾ ਜੀ ਕਿਉਂਕਿ ਅਸੀਂ ਸਾਰੇ ਇਸ ਦੁੱਖ ਦੀ ਘੜੀ 'ਚ ਖਾਨ ਦੇ ਨਾਲ ਸ਼ਾਮਲ ਹੋਏ ਆ ਪਰਿਵਾਰ ਸਾਰੇ ਸ਼ਾਮਲ ਆ ਪਰ ਬਹੁਤ ਵੱਡਾ ਦੁੱਖ ਆ